ਤੁਸੀਂ ਸੁਣ ਰਹੇ ਹੋ Punjabi Radio U S A ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ ਅਠਾਰਾਂ ਅਗਸਤ ਹੈ। ਅਠਾਰਾਂ ਅਗਸਤ ਉੱਨੀ ਸੌ ਪੰਤਾਲੀ ਦੂਜੀ ਵੱਡੀ ਜੰਗ ਦੇ ਵਿੱਚ ਆਜ਼ਾਦ ਹਿੰਦ ਫੌਜ ਨੇ ਜਾਪਾਨੀਆਂ ਦੇ ਨਾਲ ਮਿਲ ਕੇ ਜ਼ਬਰਦਸਤ ਜੰਗ ਲੜੀ ਅਤੇ ਕੁਝ ਕਾਮਯਾਬੀਆਂ ਵੀ ਹਾਸਲ ਕੀਤੀਆਂ। ਪਰ ਚੌਦਾਂ ਅਗਸਤ ਉੱਨੀ ਸੌ ਪੰਤਾਲੀ ਦੇ ਦਿਨ ਜਾਪਾਨ ਨੇ ਹਥਿਆਰ ਸੁੱਟ ਦਿੱਤੇ ਅਤੇ ਜੰਗਬੰਦੀ ਦਾ ਐਲਾਨ ਕਰ ਦਿੱਤਾ। ਇਸ ਮਗਰੋਂ ਸੁਭਾਸ਼ ਚੰਦਰ ਬੋਸ ਅਠਾਰਾਂ ਅਗਸਤ ਉੱਨੀ ਸੌ ਪੰਤਾਲੀ ਦੇ ਦਿਨ ਕਿਸੇ ਗੁਪਤ ਥਾਂ ਜਾਣ ਵਾਸਤੇ ਜਹਾਜ਼ ਦੇ ਵਿੱਚ ਰਵਾਨਾ ਹੋਏ ਅਤੇ ਇੱਕ ਹਵਾਈ ਹਾਦਸੇ ਦੇ ਵਿੱਚ ਮਾਰੇ ਗਏ। ਕੁਝ ਲੋਕਾਂ ਨੇ ਸੁਭਾਸ਼ ਚੰਦਰ ਬੋਸ ਦੇ ਜ਼ਿੰਦਾ ਹੋਣ ਦਾ ਕਈ ਸਾਲ ਪ੍ਰਚਾਰ ਕਰੀ ਰੱਖਿਆ। ਅਠਾਰਾਂ ਅਗਸਤ ਉੱਨੀ ਸੌ ਸੰਤਾਲੀ ਪਾਕਿਸਤਾਨ ਤੋਂ ਉੱਜੜ ਕੇ ਆਉਣ ਵਾਲੇ ਲੋਕਾਂ ਦੇ ਵਿੱਚ ਇੱਕ ਪਿੰਗਲਾ ਵੀ ਸੀ। ਇਸ ਸਿੱਖ ਦੀ ਕੋਈ ਸਾਰ ਨਾ ਲੈਂਦਾ ਵੇਖ ਕੇ ਭਗਤ ਪੂਰਨ ਸਿੰਘ ਨੇ ਅੰਮ੍ਰਿਤਸਰ ਦੇ ਵਿੱਚ ਪਿੰਗਲਵਾੜਾ ਦੀ ਸ਼ੁਰੂਆਤ ਕੀਤੀ, ਜੋ ਮਗਰੋਂ ਵਾਧਾ ਵਾਧਾ ਇੱਕ ਵੱਡਾ ਅਦਾਰਾ ਬਣ ਗਿਆ। ਅਠਾਰਾਂ ਅਗਸਤ ਉੱਨੀ ਸੌ ਸਤਾਸੀ ਦੇ ਦਿਨ ਪੰਜਾਬ ਪੁਲਿਸ ਨੇ ਇੱਕ ਖਾੜਕੂ ਅਜਮੇਰ ਸਿੰਘ ਨੂੰ ਹਿਰਾਸਤ ਦੇ ਵਿੱਚੋਂ ਭੱਜਿਆ ਆਖ ਕੇ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਇਸੇ ਦਿਨ ਇੱਕ ਹੋਰ ਨੌਜਵਾਨ ਲਖਵਿੰਦਰ ਸਿੰਘ ਨੂੰ ਵੀ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। ਅਠਾਰਾਂ ਅਗਸਤ ਉੱਨੀ ਸੌ ਉਨਾਨਵੇਂ ਦੇ ਦਿਨ ਪੰਜਾਬ ਪੁਲਿਸ ਨੇ ਇੱਕ ਖਾੜਕੂ ਹਜ਼ਾਰਾ ਸਿੰਘ ਪੁੱਤਰ ਜਸਵੰਤ ਸਿੰਘ ਵਾਸੀ ਬੂਹ ਨੂੰ ਇੱਕ ਨਕਲੀ ਪੁਲਿਸ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਇਸੇ ਦਿਨ ਪੰਜਾਬ ਪੁਲਿਸ ਨੇ ਰਣਧੀਰ ਸਿੰਘ ਉਰਫ ਧੀਰ ਸਿੰਘ ਉਰਫ ਟੀਟੂ ਉਰਫ ਬਚਿੱਤਰ ਸਿੰਘ ਉਰਫ ਵਿਜੇਪਾਲ ਸਿੰਘ ਵਾਸੀ ਮੁੰਡਾ ਪਿੰਡ ਨੂੰ ਵੀ ਇੱਕ ਨਕਲੀ ਪੁਲਿਸ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਅਠਾਰਾਂ ਅਗਸਤ ਉੱਨੀ ਸੌ ਇਕਾਨਵੇਂ ਦੇ ਦਿਨ ਪੰਜਾਬ ਪੁਲਿਸ ਨੇ ਜਤਿੰਦਰਪਾਲ ਸਿੰਘ ਪੁੱਤਰ ਰਾਮ ਸਿੰਘ ਸਰੂਪ ਵਾਸੀ ਗਾਗਰਪੁਰ ਜ਼ਿਲ੍ਹਾ ਕੈਥਲ ਹਰਿਆਣਾ ਨੂੰ ਇੱਕ ਨਕਲੀ ਪੁਲਿਸ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਇਸੇ ਦਿਨ ਪੰਜਾਬ ਪੁਲਿਸ ਨੇ ਸ਼ਾਮ ਸਿੰਘ ਵਾਸੀ ਲਖਣਤਪਾ ਤੇ ਸਰਦੂਲ ਸਿੰਘ ਵਾਸੀ ਭਗਵਾਨਪੁਰਾ ਨੂੰ ਵੀ ਨਕਲੀ ਪੁਲਿਸ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। ਅਠਾਰਾਂ ਅਗਸਤ ਉੱਨੀ ਸੌ ਬਾਨਵੇਂ ਦੇ ਦਿਨ ਪੰਜਾਬ ਪੁਲਿਸ ਨੇ ਪ੍ਰਭਜੋਤ ਸਿੰਘ ਪੁੱਤਰ ਅਵਤਾਰ ਸਿੰਘ ਵਾਸੀ ਮੁਰਾਦਪੁਰਾ ਨੂੰ ਇੱਕ ਨਕਲੀ ਪੁਲਿਸ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਅਠਾਰਾਂ ਅਗਸਤ ਉੱਨੀ ਸੌ ਤਰਾਨਵੇਂ ਦੇ ਦਿਨ ਪੰਜਾਬ ਪੁਲਿਸ ਨੇ ਸੁਖਸਾਗਰ ਸਿੰਘ ਪੁੱਤਰ ਜਤਿੰਦਰ ਸਿੰਘ ਵਾਸੀ ਬੀਲਾ ਜ਼ਿਲ੍ਹਾ ਸੰਗਰੂਰ ਅਤੇ ਚਰਨ ਸਿੰਘ ਪੁੱਤਰ ਬੰਤਾ ਸਿੰਘ ਵਾਸੀ ਪਨੋਰੀ ਰੇਮਾ ਨੇੜੇ ਤਖਤਮਲ ਜ਼ਿਲ੍ਹਾ ਅੰਮ੍ਰਿਤਸਰ ਇਹਨਾਂ ਨੂੰ ਨਕਲੀ ਪੁਲਿਸ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। ਅਠਾਰਾਂ ਅਗਸਤ ਦੋ ਹਜ਼ਾਰ ਤੇਰਾਂ ਦੇ ਦਿਨ ਚੰਡੀਗੜ੍ਹ ਦੇ ਡੀਏਵੀ ਸਕੂਲ ਸੈਕਟਰ ਪੰਦਰਾਂ ਦੇ ਵਿੱਚ ਪੈਰਾਮੈਡੀਕਲ ਪੇਪਰ ਦੇ ਵਿੱਚ ਸਿੱਖ ਕੁੜੀ ਗੁਰਵਿੰਦਰ kaur ਨੂੰ ਕੜਾ ਪਾਇਆ ਹੋਣ ਕਰਕੇ ਪੇਪਰ ਦੇਣ ਤੋਂ ਰੋਕਿਆ ਗਿਆ। ਕਾਫੀ ਬਹਿਸ ਤੋਂ ਬਾਅਦ ਡਾਕਟਰ ਗਾਬਾ ਸੈਂਟਰ ਇੰਚਾਰਜ ਨੇ ਸਿੱਖ ਆਗੂਆਂ ਦੇ ਦਖਲ ਪਿੱਛੋਂ ਇਜਾਜ਼ਤ ਦਿੱਤੀ, ਪਰ ਇਸ ਮਗਰੋਂ ਸਿੱਖਾਂ ਨੇ ਇਸ ਸਬੰਧ ਦੇ ਵਿੱਚ ਕੋਈ ਐਕਸ਼ਨ ਨਾ ਲਿਆ, ਜਿਸ ਦੇ ਨਾਲ ਮੁੜ ਇਹੋ ਜਿਹੀ ਹਰਕਤ ਹੋਣ ਦੇ ਅਸਾਰ ਬਣੇ ਰਹੇ। ਇਹ ਸੀ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio U S A.